ਅੱਜ ਆਪਾਂ ਬਣਾਵਾਂਗੇ ਗੁੜ ਵਾਲੀਆਂ ਮੱਠੀਆਂ। ਗੁੜ ਵਾਲੀਆਂ ਮੱਠੀਆਂ ਬਣਾਉਣ ਲਈ ਆਪਾਂ ਲਿਆ ਹੈ 200 ਗ੍ਰਾਮ ਗੁੜ ਤੇ 400 ਗ੍ਰਾਮ ਆਟਾ, ਅੱਧਾ ਚਮਚ ਜਵੈਣ ਦਾ ਤੇ 1 ਚਮਚ ਚਿੱਟੇ ਤਿਲ, 1 ਚਮਚ ਲਿਆ ਹੈ ਆਪਾਂ ਸੌਂਫ ਤੇ 200 ਗ੍ਰਾਮ ਹੀ ਲਿਆ ਹੈ ਆਪਾਂ ਪਾਣੀ, ਜਿਹਦੇ 'ਚ ਗੁੜ ਕੁੱਟ ਕੇ ਆਪਾਂ ਹੁਣ ਭਿਉਂ ਲਵਾਂਗੇ। ਗੁੜ ਆਪਾਂ ਹੁਣ ਕੁੱਟ ਲਿਆ, ਇਹਨੂੰ ਕੋਸੇ ਪਾਣੀ ਦੇ ਵਿੱਚ ਪਾ ਕੇ ਨਾ ਚੰਗੀ ਤਰ੍ਹਾਂ ਖੋਰ ਲੈਂਦੇ ਹਾਂ। ਜੇ ਤੁਹਾਨੂੰ ਜ਼ਿਆਦਾ ਜਲਦੀ ਹੈ ਤੇ ਤੁਸੀਂ ਥੋੜ੍ਹਾ ਜਿਹਾ ਗਰਮ ਪਾਣੀ ਕਰ ਲਓ, ਨਹੀਂ ਤੇ ਫਿਰ 1 ਘੰਟਾ ਪਹਿਲਾਂ ਭਿਉਂ ਕੇ ਰੱਖ ਦਿਓ। 2 ਚਮਚ ਆਪਾਂ ਪਾ ਲਏ ਨੇ ਘਿਓ ਦੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਵਿੱਚ ਆਪਾਂ ਜਵੈਣ ਤੇ ਸੌਂਫ ਤੇ ਇੱਕ ਚਿੱਟੇ ਤਿਲ ਜਿਹੜੇ ਆਪਾਂ ਪਏ ਸੀ, ਉਹ ਸਾਰਾ ਕੁਝ ਮਿਕਸ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਗੁੜ ਵਾਲਾ ਪਾਣੀ ਪਾ ਕੇ ਤੇ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਲਵਾਂਗੇ। ਗੁੜ ਆਪਣਾ ਖੁਰ ਗਿਆ ਚੰਗੀ ਤਰ੍ਹਾਂ। ਜਿਹੜਾ ਗੁੜ ਵਾਲਾ ਪਾਣੀ ਆਪਾਂ ਇਹਦੇ ਵਿੱਚ ਸਾਰੇ 'ਚ ਮਿਕਸ ਕਰ ਲੈਂਦੇ ਹਾਂ ਤੇ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਲਵਾਂਗੇ। ਗੁੰਨ ਕੇ ਆਟੇ ਨੂੰ 10-15 ਮਿੰਟ ਆਪਾਂ ਨਾ ਰੱਖ ਦੇਵਾਂਗੇ। ਆਟਾ ਆਪਾਂ ਨਾ ਤੇ ਗੁੰਨ ਕੇ ਤਿਆਰ ਕਰ ਲਿਆ ਹੈ। ਆਟਾ ਇੰਨਾ ਪਤਲਾ ਨਹੀਂ ਹੋਣਾ ਚਾਹੀਦਾ ਤੇ ਨਾ ਸਖਤ ਜ਼ਿਆਦਾ ਹੋਣਾ ਚਾਹੀਦਾ, ਸੌਫਟ ਜਿਹਾ ਹੋਣਾ ਚਾਹੀਦਾ ਹੈ, ਜਿਹਦੇ ਨਾਲ ਆਪਣੀਆਂ ਮੱਠੀਆਂ ਬੜੀਆਂ ਵਧੀਆ ਬਣਦੀਆਂ।
ਆਪਣੀ ਮੱਠੀ ਨਾ ਜ਼ਿਆਦਾ ਨਾ ਮੋਟੀ ਤੇ ਨਾ ਜ਼ਿਆਦਾ ਪਤਲੀ। ਹੁਣ ਆਪਾਂ ਮੱਠੀਆਂ ਤਲਣ ਵਾਸਤੇ ਨਾ ਕੜਾਹੀ ਦੇ ਵਿੱਚ ਪਾਉਣ ਲੱਗੇ ਹਾਂ। ਜ਼ਿਆਦਾ ਤੇਜ਼ ਅੱਗ ਤੇ ਨਹੀਂ ਬਣਾਉਣਾ ਆਪਾਂ ਇਹਨਾਂ ਨੂੰ।
ਕੀ ਬਣਾਉਂਦੇ ਸੀ ਅੱਜ?
ਆਟੇ ਦੀ ਮੱਠੀ।
ਆਟੇ ਮੱਠੀ।
ਮਿੱਠੀ ਮੱਠੀ।
ਮਿੱਟੀ ਮਿੱਟੀ ਮੱਠੀ।
ਮੰਮੀ।
ਨਹੀਂ।
ਬਸ।
ਬਸ ਠੀਕ ਹੈ।
ਮੱਠੀ ਆਪਣੀ ਦੇਖੋ ਕਿੰਨੀ ਸੌਫਟ ਬਣੀ, ਕਿੰਨੀ ਵਧੀਆ ਬਣੀ ਹੈ ਤੇ ਇਹ ਤੁਸੀਂ ਇੱਕ ਹਫ਼ਤੇ ਤੱਕ ਸਟੋਰ ਵੀ ਕਰ ਸਕਦੇ ਜੀ।
ਯਾਨੀ ਸ਼ਾਦੀ।